ਦੀ ਸਰਕਾਰ ਵੱਲੋਂ ਪਾਲਿਸੀ ਬਣਾਈ ਗਈ ਆ, ਜਿਸਕਾ ਖੇਤ ਉਸਕੀ ਰੇਤ। ਬਹੁਤ ਵਧੀਆ ਪਾਲਿਸੀ ਬਣਾਈ ਆ ਕਿ ਜਿਹੜਾ ਰੇਤਾ ਵਾ, ਇਹਨਾਂ ਪੈਲੀਆਂ ਦੇ ਵਿੱਚ ਪੰਜ ਤੋਂ ਛੇ ਫੁੱਟ ਰੇਤਾ ਚੜ ਗਈ ਸੀ। ਇੱਥੇ ਇਹਨਾਂ ਪੈਲੀਆਂ ਦੇ ਵਿੱਚ ਝੋਨਾ ਸੀ, ਕਮਾਦ ਸੀ, ਉਹ ਸਾਰਾ ਬਰਬਾਦ ਹੋ ਗਿਆ। ਇਹ ਦੀਨੇ ਕੇ ਪਿੰਡ ਆ ਜਿਹੜਾ ਹਰੀਕੇ ਹੈਡ ਤੋਂ ਪਹਿਲਾ ਪਿੰਡ ਆਉਂਦਾ, ਇਹਦੀ ਸਾਰੀ ਜ਼ਮੀਨ ਜਿਹੜੀ ਆ ਉਹ ਦਰਿਆ ਦੇ ਵਿੱਚ ਆ ਤੇ ਇੱਥੇ ਕਿਸਾਨ ਭਰਾਵਾਂ ਦਾ ਬਹੁਤ ਹੀ ਵੱਡਾ ਨੁਕਸਾਨ ਹੋਇਆ ਸੀ। ਪਰ ਸਰਕਾਰ ਦੀ ਦਿੱਤੀ ਜਿਹੜੀ ਮਨਜ਼ੂਰੀ ਆ, ਉਹਦੇ ਤਹਿਤ ਇਹ ਕਿਸਾਨ ਭਰਾ ਜਿਹੜੇ ਆਪਦੀ ਪੈਲੀ ਪੱਧਰ ਕਰ ਰਹੇ ਨੇ ਤੇ ਜਿਹੜੀ ਰੇਤਾ ਉਹ ਚੱਕ ਕੇ ਅ, ਇਹ ਜਿਹੜੇ ਭੈਣ ਭਰਾ ਸਾਡੇ ਜਿਨ੍ਹਾਂ ਨੂੰ ਰੇਤਾ ਚਾਹੀਦੀ ਆ, ਉਹ ਲੈ ਗਏ ਨੇ ਟਰਾਲੀਆਂ ਨਾਲ ਭਰ ਭਰ ਕੇ। ਉਹ ਜ਼ਮੀਨ ਵਾਲਿਆਂ ਨੂੰ ਜ਼ਮੀਨ ਖਰਚਾ ਦੇ ਗਏ ਨੇ, ਜਿਹੜੇ ਖਰਚੇ ਦੇ ਨਾਲ ਇਹ ਆਪਦੀ ਪੈਲੀ ਪੱਧਰ ਕਰ ਸਕਦੇ ਆ ਤੇ ਦੁਬਾਰਾ ਫਸਲ ਬੀਜ ਸਕਦੇ ਆ। ਉਹ ਫਸਲ ਬੀਜਣ ਦੇ ਨਾਲ ਆਪਦੇ ਘਰਾਂ ਦਾ ਗੁਜ਼ਾਰਾ ਚਲਾਉਣਗੇ ਤੇ ਇਹ ਜ਼ਮੀਨ ਜਿਹੜੀ ਉਪਜਾਊ ਹੋ ਜੂਗੀ। ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪਾਲਿਸੀ ਤਿਆਰ ਕੀਤੀ ਤੇ ਪਾਲਿਸੀ ਤਿਆਰ ਕਰਕੇ ਕਿਸਾਨਾਂ ਨੂੰ, ਸਾਡੇ ਜਿਹੜੇ ਕਿਸਾਨ ਭਰਾ ਏ, ਉਹਨਾਂ ਨੂੰ ਦੁਬਾਰਾ ਤਰੱਕੀ ਦੇ ਰਾਹ ਲੈ ਤੋਰਿਆ। ਧੰਨਵਾਦ ਕਰਦੇ ਹਾਂ।
ਕਿਵੇਂ ਲੱਗਦਾ, ਕਿਹੜਾ ਪਿੰਡ ਸੀ ਆਪਣਾ?
ਆਪਣਾ ਪਿੰਡ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਿੰਡ ਦੀਨੇ ਕੇ।
ਤੇ ਇਹ ਜਿਹੜੀ ਮਾਈਨਿੰਗ ਦਾ ਕੰਮ ਚੱਲ ਰਿਹਾ, ਇਹ ਕਿਵੇਂ ਚੱਲ ਰਿਹਾ?
ਇਹ ਜੀ ਇਹ ਮੈਂ ਕਹਿੰਦਾ ਸਾਡੀਆਂ ਜ਼ਮੀਨਾਂ ਵਾ, ਇਹਦੇ ਰੇਤਾ ਪੈ ਗਈ ਆ, ਪੰਜ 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 ਛੇ ਛੇ ਫੁੱਟ ਪੈ ਗਈ ਇੱਥੇ ਰੇਤਾ।
ਕਿੰਨੀ ਜ਼ਮੀਨ ਤੁਹਾਡੀ? ਕਿੰਨੀ ਜ਼ਮੀਨ?
ਇੱਥੇ ਮੇਰੇ ਕੋਲ ਚਾਰ ਕਿੱਲੇ ਥਾਂ ਜੀ।
ਤੇ ਜਿਹੜੀ ਸਰਕਾਰ ਵੱਲੋਂ ਇੱਕ ਪਾਲਿਸੀ ਚਲਾਈ ਗਈ ਹੈ, ਜਿਸ ਕਾ ਖੇਤ ਉਸਕੀ ਰੇਤ, ਕਿਵੇਂ ਲੱਗਦੀ ਹੈ ਪਾਲਿਸੀ?
ਹਾਂਜੀ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਵਾ। ਚਲੋ ਇਹਨਾਂ ਵੀ ਆਪਣੀ ਜਿਹੜੀ ਰੇਤਾ ਚੁੱਕੀ ਜਾਵੇ ਵੱਧ ਪਈ ਆ ਤੇ ਇਹਦੇ ਮਿੱਟੀ ਵਰ ਪਾ ਕੇ ਆਪਦਾ ਖੇਤ ਤਿਆਰ ਕਰਕੇ ਤੇ ਗਾਂ ਦੀ ਕਣਕ ਬੀਜਾਂਗੇ ਤੇ ਬਹੁਤ ਵਧੀਆ ਕੰਮ ਆ। ਸਿਲਟ ਪਈ ਆ, ਸਿਲਟ ਆਏ ਤੇ ਉਹ ਹਾੜਾਂ ਦੀ ਸਿਲਟ ਪੈਂਦੀ ਪੈਂਦੀ ਹੈ, ਪਤਾ ਹੀ ਆਪਾਂ ਨੂੰ ਇਹ ਪਾਣੀ ਅਨਲਿਮਿਟ ਪਾਣੀ ਆ ਜਾਂਦਾ ਵਾ, ਸਿਲਟ ਬਹੁਤ ਸਾਬੋ ਜਾਰੀ ਪੈ ਜਾਂਦੀ ਆ। ਹਿਸਾਬ ਨਾਲ ਪੰਜ ਫੁੱਟ ਰੇਤ ਕੱਢਣੀ ਹੋਵੇ ਤੇ ਬੜੀ ਔਖੀ ਹੈ ਕਿਰਾਇਆ ਦੇ ਨਾਲ, ਤੇ ਚਲੋ ਉੱਤੋਂ ਹੁਣ ਚੁੱਕੀ ਜਾਏਗੀ, ਥੱਲੇ ਅਸੀਂ ਮਿੱਟੀ ਮਾਰ ਕੇ ਆਪਦਾ ਤੇ ਫਸਲ ਬੀਜ ਲਾਂਗੇ।
ਤੇ ਤੁਹਾਨੂੰ ਕੋਈ ਮਦਦ ਮਿਲ ਰਹੀ ਹੈ ਜਿਹੜੇ ਕਿ ਇਹ ਚੱਕ ਰਹੇ ਨੇ ਕੋਈ ਇਹਦਾ?
ਹਾਂਜੀ, ਮਦਦ ਸਾਨੂੰ ਦੇ ਰਹੇ ਦੇ ਰਹੇ ਮਦਦ ਸਾਨੂੰ ਜੀ, ਸਾਨੂੰ ਸਾਡਾ ਘਰ ਪੂਰਾ ਕਰ ਰਹੇ ਆ।
ਦੇ ਰਹੇ। ਕੀ ਸੋਚਿਆ ਸੀਗਾ ਝੋਨਾ ਵੇਚ ਕੇ ਕੀ ਕੀ ਕਰਾਂਗੇ, ਕੀ ਪਲੈਨਿੰਗ ਸੀਗੀ?
ਦੇਖੋ ਜੀ, ਬੱਚਿਆਂ ਦਾ ਖਰਚਾ, ਘਰ ਦਾ ਖਰਚਾ, ਕਿ ਬਹੁਤ ਜ਼ਿਆਦਾ ਖਰਚੇ ਪੈਂਦੇ ਕਿਸਾਨ ਨੂੰ। ਕਿਸਾਨ ਦੀ ਇੱਕ ਫਸਲ ਹੁੰਦੀ ਜਿਹੜੀ ਪੁੱਤਾਂ ਪਾਲੀ, ਸਾਰਾ ਖਰਚਾ ਹੋ ਜਾਂਦਾ। ਪੰਜ ਪੰਜ ਹਜ਼ਾਰ ਰੁਪਇਆ ਝੋਨੇ ਦੀ ਲਵਾਈ ਪਹਿਲੋਂ ਦੇ ਕੇ, ਫੇਰ ਉਹਨੂੰ ਖਾਦਾਂ ਦਵਾਈਆਂ ਪਾ ਕੇ ਤਿਆਰ ਕੀਤਾ, ਉਤੋਂ ਆ ਗਿਆ ਪਾਣੀ ਜੋ ਪੱਕਣ ਤੇ ਆਇਆ ਤੇ ਉਹ ਸਾਰੀ ਰੇਤਾ ਪੈ ਕੇ ਪੈਲੀ ਵੀ ਖਰਾਬ ਹੋ ਗਈ ਤੇ ਫਸਲ ਨੱਪ ਗਈ ਥੱਲੇ, ਤੇ ਕਿਸਾਨ ਦੇ ਪੱਲੇ ਕੀ ਰਹਿੰਦਾ ਜੀ?
ਕੀ ਸਮਝਦੇ ਹੋ ਕਿ ਪਾਣੀ ਜਿਹੜਾ ਹੜ੍ਹ ਆਇਆ, ਇਹ ਕੋਈ ਕੇਂਦਰ ਸਰਕਾਰ ਦਾ ਕੋਈ ਹੈਗਾ ਸੀਗਾ ਕਿ ਪਾਣੀ ਪਿੱਛੇ ਇਕੱਠਾ ਕੀਤਾ ਗਿਆ, ਬਾਅਦ ਚ ਛੱਡਿਆ ਗਿਆ? ਇੱਕੋਦਮ ਜੇ ਇਹਨੂੰ ਕੋਰਾ ਲਈ ਛੱਡ ਦੇ ਨਾ ਇਹ ਕੰਮ ਹੁੰਦਾ।
ਇਹ ਜੀ ਵੇਖੋ, ਜਿਹੜੇ ਨਾ ਪਹਾੜਾਂ ਦੇ ਡੈਮ ਬਣਾਏ ਆ, ਉਹਦੇ ਪਾਣੀ ਸਟੋਰ ਕੀਤਾ ਵਾ, ਉਹਨੂੰ ਜਿਹੜੇ ਪਿੱਛੇ ਬੈਠੇ ਉਹਨਾਂ ਨੂੰ ਅਗਲੇ ਕਿਸਾਨਾਂ ਦਾ ਤਾਂ ਪਤਾ ਹੀ ਨਹੀਂਗਾ। ਇੱਕ ਵਾਰੀ ਪਾਣੀ ਛੱਡ ਦਿੰਦੇ ਆ, ਬਾਰਿਸ਼ਾਂ ਤੇ ਹੋਣੀਆਂ ਹਾਏ ਸਾਲ ਹੀ। ਆਪਾਂ ਨੂੰ ਪਤਾ ਵਾ ਕਿ ਜਦੋਂ ਮਾਨਸੂਨ ਆਉਂਦਾ, ਬਾਰਿਸ਼ਾਂ ਹੋਣੀਆਂ, ਪਹਿਲੋਂ ਪਾਣੀ ਰਿਲੀਜ਼ ਕਰਦੇ ਨਹੀਂਗੇ। ਰਾਜਸਥਾਨ ਨੂੰ ਆ ਨਹਿਰਾਂ ਬਣੀਆਂ ਸਾਡੇ ਉੱਤੇ ਪਾਣੀ ਦੇਣ ਵਾਸਤੇ, ਪਾਣੀ ਸ਼ਹਿਰ ਦੇ ਵਿੱਚ ਜਮ੍ਹਾਂ ਹੁੰਦਾ ਵਾ, ਸਾਰਾ ਪਾਣੀ ਇੱਕ ਵਾਰ ਛੱਡ ਦਿੰਦੇ ਆ।
ਐ ਲੈਣ ਦਾ ਪਾਣੀ ਆਵੇ।